ਗੁਰ ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨੁ ਦੁਖੁ ਹੋਵੈ ਸਿਫਤ ਖਸਮਨੀ ਨੂਰ ਅਰਸ ਹੋਂ ਕਰਸ ਹੋਂ ਤੁਧ ਡਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸਚਾ ਪਾਤ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਸਜਣ ਸਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤੀਜਾ ਗੁਰਮੁਖ ਸੇਵਨਾ ਕੀਨੀਆ ਹਰ ਨਾਮ ਨ ਲਗੋ ਪਿਆਰ ਸਬਦ ਸਾਦ ਨਾ ਆਇਓ ਮਰ ਜਨਮ ਵਾਰੋ ਬਾਰ ਗੁਰਮੁਖ ਸੇਵਨਾ ਕੀਨੀਆ ਹਰ ਨਾਮ ਨਾ ਲਗੋ ਪਿਆਰ ਸ਼ਬਦ ਸਾਦ ਨਾ ਆਇਆ ਮਰ ਜਨਮ ਵਾਰੋ ਨਮੋਖ ਅੰਧ ਨਾ ਚੇਤਈ ਕਿਤ ਆਇ ਸਹਸਾਰ ਨਾਨਕ ਜਨ ਕੋ ਨਦਰ ਕਰੇ ਸੇ ਗੁਰਮਖ ਲੰਗੇ ਪਾਰ ਮਹਲਾ 3 ਇਕ ਸਤ ਗੁਰ ਜਾਗਤਾ ਜਗ ਸੂਤਾ ਮੋਹਿ ਪਿਆਸ ਸਤ ਗੁਰ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣਤਾਸ মানমুখ অন্ধ না চেতনি জনমার হো বিনাস নানক গুরমুখ তিন নাম তিনকরা ਪੂਰਬ ਲਿਖਿਆਸ ਪੋੜੀ ਹਰ ਨਾਮ ਹਮਾਰਾ ਭੋਜਨ ਸਤਿ ਹੀ ਪ੍ਰਕਾਰ ਜਿਤ ਖਾਇ ਹਮਕੋ ਤ੍ਰਿਪਤ ਭਈ ਹਰ ਨਾਮ ਹਮਾਰਾ ਪੈਨਣਾ ਜਿੱਤ ਫਿਰ ਨੰਗੇ ਨਾ ਹੋਵਹ ਹੋਰ ਪੈਨਣ ਕੀ ਹਮਾਰੀ ਸਰਦ ਗਈ ਹਰ ਨਾਮ ਹਮਾਰਾ ਬਣਜ ਹਰ ਨਾਮ ਬਾਪਾਰ ਹਰ ਨਾਮ ਕੀ ਹਮਕੋ ਸਤਗੁਰ ਕਾਰ ਕੁੰਨੀ ਦੀ ਹਰ ਨਾਮ ਕਹ ਹਮ ਲੇਖਾ ਲਿਖਿਆ ਸਭ ਜਮ ਕੀ ਅਗਲੀ ਕਾਣ ਗਈ ਹਰ ਕਾ ਨਾਮ ਗੁਰਮਖ ਕਿਨ ਬਿਰਲ ਧਿਆਇਆ ਜਿਨ ਕੋ ਤੋਰ ਕਰਮ ਉਪਰਾਪਤ ਲਿਖਤ ਪਈ ਹਰ ਨਾਮ ਕਾ ਹਮ ਲੇਖਾ ਲਿਖਿਆ ਸਭ ਜਮ ਕੀ ਅਗਲੀ ਕਾਣ ਗਈ ਹਰ ਕਾ ਨਾਮ ਗੁਰਮਖਿ ਕਿਨੈ ਬਿਰਲ ਧਿਆਇਆ ਜਿਨ ਕੋ ਤੋਰ ਕਰਮ ਪਰਾਪਤ ਲਿਖਤ ਪਈ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਤੀਜਾ ਗੁਰਮੁਖ ਸੇਵਨਾ ਕੀਨੀ ਆ ਹਰ ਨਾਮ ਨਾ ਲਗੋ ਪਿਆਰ ਸ਼ਬਦ ਸਾਧਨਾ ਆਇਓ ਮਰ ਜਨਮੈ ਬਾਰੋ ਵਾਰ ਰਾਗ ਬੁੜਹੰਸ ਦੀ 4 ਪੌੜੀ 17ਵੀਂ ਸਲੋਕਾਂ ਨਾਲ